ਹਿੰਦੂ ਵੀ ਤਾਂ ਘੱਟ ਗਿਣਤੀ 'ਚ ਆਉਂਦਾ ਹੈ ਪੰਜਾਬ ਦੇ ਵਿੱਚ।
ਬਿਲਕੁਲ ਬਿਲਕੁਲ, ਐਕਚੁਅਲੀ ਹਿੰਦੂ ਆਲਰੇਡੀ, ਕਿਉਂਕਿ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਲੀਆਂ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ, ਲੇਕਿਨ ਮੂਲ ਨਿਵਾਸੀਆਂ ਨੂੰ ਰਿਪਰੈਜ਼ੈਂਟ ਕਰਨ ਵਾਲੀਆਂ ਪਾਰਟੀਆਂ ਘੱਟ ਨੇ। ਇਸ ਕਰਕੇ ਜਿਨ੍ਹਾਂ ਦੀਆਂ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੀਆਂ, ਅਸੀਂ ਉਹਨਾਂ ਲੋਕਾਂ ਨੂੰ ਆਪਣੇ ਨਾਲ ਲਵਾਂਗੇ। ਆਲਰੇਡੀ ਕਿਉਂਕਿ ਹਿੰਦੂ ਭਾਈਚਾਰੇ ਨੂੰ ਬਹੁਤ ਸਾਰੀਆਂ ਕਾਂਗਰਸ ਵੀ ਕਰ ਰਹੀ ਆ, ਉਹਨਾਂ ਨੂੰ ਬੀਜੇਪੀ ਵੀ ਕਰ ਰਹੀ, ਲੇਕਿਨ ਸਾਡੇ ਭਾਈਚਾਰੇ ਦੀਆਂ ਵੋਟਾਂ ਹੀ ਲੈ ਰਹੀਆਂ ਨੇ। ਇਸ ਕਰਕੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਪਾਰਟੀ ਦਾ ਐਲਾਨ ਕੀਤਾ ਜਾਏਗਾ ਔਰ ਇੱਕ ਸੌ ਸਤਾਰਾਂ ਚੋਣਾਂ ਜਿਹੜੀਆਂ ਵਿਧਾਨ ਸਭਾ ਦੀਆਂ ਲੜੀਆਂ ਜਾਣਗੀਆਂ।
ਸਤਾਰਾਂ ਸੀਟਾਂ ਦੇ ਉਮੀਦਵਾਰ ਉਮੀਦਵਾਰ ਉਤਾਰੋਗੇ?
ਡੈਫੀਨੇਟਲੀ ਇੱਕ ਸੌ ਸਤਾਰਾਂ ਤੇ ਅਸੀਂ ਉਮੀਦਵਾਰ ਉਤਾਰਾਂਗੇ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜਿਹੜਾ ਭਾਈਚਾਰਾ ਆ, ਇਹਨੂੰ ਅੱਜ ਇੱਕ ਬਲ ਮਿਲਿਆ ਹੈਗਾ, ਉਹਨਾਂ ਕੋਲ ਇੱਕ ਮੈਸੇਜ ਗਿਆ ਹੈਗਾ ਕਿ ਅਠੱਤਰ ਸਾਲ ਅਸੀਂ ਦੇਖ ਲਿਆ ਕਿ ਸਾਡੇ ਮੰਗਾਂ ਸਾਡੇ ਹੱਲ ਹੱਲ ਨਹੀਂ ਹੋਏ, ਇਸ ਕਰਕੇ ਅਸੀਂ ਆਪਣੇ ਉਮੀਦਵਾਰ ਪੂਰੇ ਉਤਾਰਾਂਗੇ।
ਸ਼ੁਰੂਆਤ ਸਮਾਣੇ ਤੋਂ ਅੱਜ ਕਰਤੀ, ਐਲਾਨ ਕਰਤਾ ਤੁਸੀਂ?
ਬਿਲਕੁਲ, ਸਮਾਣਾ ਜੀ, ਸਮਾਣਾ ਹਲਕਾ ਆ ਤੇ ਸਮਾਣੇ ਤੋਂ ਤਾਂ ਐਲਾਨ ਹੈ ਹੀ ਆ। ਜੇ ਸਮਾਣੇ ਰੈਲੀ ਹੋ ਰਹੀ, ਉੱਥੋਂ ਐਲਾਨ ਹੋ ਗਿਆ। ਸੋ ਇਸ ਕਰਕੇ ਮੇਰੀ ਸਮੂਹ ਮਸੀਹ ਭਾਈਚਾਰੇ ਨੂੰ ਅਪੀਲ ਆ ਕਿ ਭਾਈ ਆਪਣੇ ਰਾਜ ਲਿਆਉਣ ਦੇ ਲਈ ਗੱਲ ਸੋਚਿਓ ਸੋਚੀਏ, ਕਿਉਂਕਿ ਖੁਦਾ ਨੇ ਵੀ ਆਪਣੇ ਰਾਜੇ ਬਣਾਏ ਸੀ ਤਾਂ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਅਗਵਾਈ ਕਰ ਸਕਣ।
ਸਰ, ਜਿਹੜੇ ਚਰਨਜੀਤ ਦੇ ਰੇਤਗੜ੍ਹ ਤੋਂ, ਉਹਨਾਂ ਬਾਰੇ ਵੀ ਕੋਈ ਫੈਸਲਾ ਲਿਆ ਗਿਆ?
ਡੈਫੀਨੇਟਲੀ, ਕਿਉਂਕਿ ਉਹਨਾਂ ਨੇ ਇਹ ਰੈਲੀ ਨੂੰ ਕਰਾਉਣ ਦੇ ਲਈ ਜਿਹੜਾ ਆਪਣਾ ਪੂਰਾ ਯੋਗਦਾਨ ਦੇਣ ਦੀ ਗੱਲ ਕੀਤੀ ਸੀਗੀ ਕਿ ਮੈਂ ਉਹਦੇ ਵਿੱਚ ਆਪਣੇ ਪੂਰਾ ਜਿਹੜਾ ਆ ਪੈਸਾ ਖਰਚ ਕਰਾਂਗਾ, ਇਨਵੈਸਟਮੈਂਟ ਕਰਾਂਗਾ, ਤੁਸੀਂ ਬਾਕੀ ਸਾਰੇ ਪੰਜਾਬ ਤੋਂ ਲੋਕਾਂ ਨੇ ਆਉਣਾ, ਜੇ ਉਹਨਾਂ ਦੇ ਆਉਣ ਵਿੱਚ ਵੀ ਕੋਈ ਮੁਸ਼ਕਲ ਟਰਾਂਸਪੋਰਟ ਦੇ ਉਹ ਵੀ ਕਰਾਂਗੇ। ਲੇਕਿਨ ਵੈਰੀ ਅਨਫੋਰਚੂਨੇਟਲੀ ਕਿ ਅਸੀਂ ਇੱਜ਼ਤ, ਮਾਣ, ਸਨਮਾਨ ਸਭ ਕੁਝ ਦਿੱਤਾ, ਪਰ ਰੈਲੀ 'ਚ ਤਾਂ ਕੀ ਉਹਨਾਂ ਨੇ ਇਹ ਜਿਹੜਾ ਸੀ ਸਾਡੇ ਸਪੋਰਟ ਕਰਨਾ ਸੀ, ਕੱਲ ਇੱਕ ਮੈਸੇਜ ਪਾ ਕੇ ਉਹਨਾਂ ਨੇ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਔਰ ਭਾਈਚਾਰੇ 'ਚ ਫਸਾਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਮੈਂ ਉਹਦੀ ਨਿੰਦਾ ਕਰਦਾ ਔਰ ਅਸੀਂ ਉਹਦੇ ਲਈ ਡੀਐਸਪੀ ਨੂੰ ਵੀ ਲਿਖ ਕੇ ਦੇ ਰਹੇ ਹਾਂ ਕਿ ਇਹਦੇ ਉੱਪਰ ਜਿਹੜਾ ਸਟ੍ਰਿਕਟ ਐਕਸ਼ਨ ਕੀਤਾ ਜਾਵੇ ਤਾਂ ਕਿ ਅਗਾਂਹ ਤੋਂ ਕੋਈ ਵੀ ਅਜਿਹੀ ਜਿਹੜੀ ਆ ਸ਼ਰਾਰਤ ਨਾ ਕਰੇ। ਅੱਜ ਉਹਨਾਂ ਨੂੰ ਕੋਰ ਕਮੇਟੀ ਨੇ, ਸੀਐਨਐਫ ਨੇ ਫੈਸਲਾ ਕੀਤਾ ਔਰ ਉਹਨਾਂ ਨੂੰ ਜਿਹੜਾ ਆ ਇਸ ਉਹਨਾਂ ਦੀ ਅਸੀਂ ਅਹੁਦੇ ਤੇ ਬਰਖਾਸਤ ਕਰਤਾ ਔਰ ਸੇਵਾਵਾਂ ਬੰਦ ਕਰ।
ਕੋਈ ਵੀ ਅਨੁਸ਼ਾਸਨ ਭੰਗ ਕਰੇਗਾ, ਕਾਰਵਾਈ ਹੋਵੇਗੀ, ਕੋਈ ਵੀ ਅਨੁਸ਼ਾਸਨ ਭੰਗ ਕਰਦਾ ਹੈ?
ਕੋਈ ਵੀ ਕੋਈ ਵੀ ਅਨੁਸ਼ਾਸਨ ਭੰਗ ਕਰੇਗਾ, ਕਿਉਂਕਿ ਸੀਐਨਐਫ ਜਿਹੜਾ ਇੱਕ ਡਿਸਪਲਿਨ ਆਰਗੇਨਾਈਜੇਸ਼ਨ ਆ, ਇਹਦੇ ਵਿੱਚ ਇਨਕਲੂਡਿੰਗ ਮਾਈਸੈਲਫ, ਅਗਰ ਮੈਂ ਵੀ ਉਹਦੇ ਵਿੱਚ ਡਿਸਪਲਿਨ ਭੰਗ ਕਰਦਾ, ਕੋਰ ਕਮੇਟੀ ਬਣੀ ਆ, ਉਹ ਮੇਰੇ ਖਿਲਾਫ ਵੀ ਡਿਸਪਲਿਨ ਦੀ ਐਕਸ਼ਨ ਲੈ ਸਕਦੀ ਹੈ। ਇਸ ਲਈ ਮੇਰੀ ਅਪੀਲ ਆ ਕਿ ਜਿੰਨੇ ਵੀ ਸੀਐਨਐਫ ਦੇ ਸਾਡੇ ਯੋਧੇ ਨੇ, ਉਹ ਖਿਆਲ ਰੱਖਣ ਕਿ ਅਸੀਂ ਆਪਣੇ ਪਰਸਨਲ ਮੋਟਿਵ ਲਈ ਇਹਦੇ ਵਿੱਚ ਨਹੀਂ ਆ, ਅਸੀਂ ਕਮਿਊਨਿਟੀ ਮੋਟਿਵ ਲਈ ਕੰਮ ਕਰ ਰਹੇ ਹਾਂ, ਕੌਮ ਦੀ ਆਜ਼ਾਦੀ ਲਈ ਕੰਮ ਕਰ ਰਹੇ, ਕੌਮ ਦੇ ਰਾਜ ਲਿਆਉਣ ਦੇ ਲਈ ਕੰਮ ਕਰ ਰਹੇ, ਔਰ ਸਾਰੇ ਮਿਲ ਜੁਲ ਕੇ ਕੰਮ ਕਰੋ ਔਰ ਸੱਚਾਈ ਨਾਲ।